ਮંત્રી ਪੰਜਾਬ ਸਰਕਾਰ ਕੋ ਮਨ ਸਿੰਘ ਮਾਨ ਜੀ ਨੇ આરોਪ ਲਾਇਆ ਕੇਂਦਰ ਤੇ ਕਿ ਮੈਨੂੰ ਇਜਾਜ਼ਤ ਨਹੀਂ ਦਿੱਤੀ ਪੈਰਿਸ 올림픽ਸ ਦੀ ਜਾਣ ਦੀ ਮੈਂ ਉੱਥੇ ਖਿਡਾਰੀਆਂ ਦਾ ਹੌਸਲਾ ਬਣਾਉਣਾ ਸੀ ਉਹਨਾਂ ਨੂੰ ਇਹ ਕੰਮ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਵਿਦੇਸ਼ ਮੰਤਰਾਲੇ ਨੇ ਇਹ ਕਿਹਾ ਕਿ ਇਹਨਾਂ ਨੇ ਦੇਰੀ ਕੀਤੀ ਹੈ ਮਾਨ ਸਾਹਿਬ ਨੇ ਪਰ ਦੇਰੀ ਨਾਲ ਅਪਰਾਇ ਕੀਤਾ ਇਹਨਾਂ ਦੀ ਸੁਰੱਖਿਆ ਦਾ ਵੀ ਜ਼ਿੰਮਾ ਹੁੰਦਾ ਕਿ ਦੇ ਵੀ ਜਾਣਾ ਪੰਜਾਬ ਦੇ ਮੁੱਖ ਮੰਤਰੀ ਨੇ ਆਦਰਨੀਯ ਮੁੱਖ ਮੰਤਰੀ ਨੇ ਔਰ ਮੈਂ ਇਹ ਸਮਝਦਾ ਕਿ ਉਹ ਦੇਰੀ ਦੀ ਵਜ੍ਹਾ ਕਰਕੇ ਔਰ ਆਪਣੀ ਸੁਰੱਖਿਆ ਦੀ ਕਾਰਨਾਂ ਦੀ ਵਜ੍ਹਾ ਕਰਕੇ ਮਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਕਮੈਂਟਸ ਕਿ ਹਰ ਗੱਲ 'ਚ ਹੀ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਣਾ ਇਹ ਕੰਮ ਕਰਨਾ ਇਹਨਾਂ ਦੇ ਚਿਹਰਾ ਖਰਾਬ ਕਰਨ ਲਈ ਲੱਗੇ ਹੋਏ ਹੈ ਨਹੀਂ ਲੱਗਣਾ ਚਾਹੀਦਾ ਇਸੇ ਦੇ ਅੱਛੇ ਸਬੰਧ ਨਹੀਂ ਵਰਦੇ ਤੇ ਮਾਨ ਸਾਹਿਬ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਕੰਮ ਨੂੰ ਇੰਨਾ ਨਾ ਬੁਲਾਉਣੇ ਕਿਉਂਦੀ ਆਪਣੀ ਗਲਤੀ ਆ ਆਪਣੀ ਕਮੀ ਆ ਉਸ ਨੂੰ ਪਹਿਲਾਂ ਜਰੂਰ ਦੇਖ ਲੈਣ ਔਰ ਉਹ ਇਹ ਵਿਦੇਸ਼ ਮੰਤਰਾਲੇ ਨੇ ਦੱਸ ਵੀ ਦਿੱਤਾ ਔਰ ਦੂਸਰਾ ਜਿਹੜਾ ਹੈਗਾ ਸਨਵਾ ਸਾਹਿਬ ਛਡੇ ਉਹਨਾਂ ਨੇ ਯੂਐਸਏ ਜਾਣਾ ਸੀ ਔਰ ਉਹਨਾਂ ਦੇ ਕੀ ਕਾਰਨ ਰਹੇ ਨੇ ਉਹਨਾਂ ਨੂੰ ਵੀ ਗੱਲ ਕਰਨ ਲੈਣੀ ਚਾਹੀਦੀ ਕਿਸੇ ਨੂੰ ਭਾਜਪਾ ਕਿਸੇ ਨਾਲ ਇਸ ਤਰ੍ਹਾਂ ਦਾ ਬਰਹਾ ਨੀ ਕਰਦੀ ਨਾ ਸਾਡੀ ਸਰਕਾਰ ਕਰਦੀ ਆ ਇਹ ਪੰਜਾਬ ਦੇ ਲੋਕਾਂ ਨੂੰ ਗਰਲਫ੍ਰੈਂਡ ਹੀ ਨਾ ਪਾਉਣ ਇਹ ਸਮਝਣਾ ਬੜੀ ਮਤਭਾਗੀ ਗੱਲ ਆ ਔਰ ਸਾਨੂੰ ਸੱਚੀ ਜੀ ਗੱਲ ਕਰਨੀ ਚਾਹੀਦੀ ਆ ਉਹ ਨਹੀਂ ਕਰਦਾ